ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗਠਨ ਨੂੰ ਲੈ ਕੇ ਅਲਕਾ ਲਾਂਬਾ ਬੋਲੇ ਨੇ ਵੀ 2 ਹਫ਼ਤਿਆਂ ਦੇ ਵਿੱਚ ਸਾਰੀ ਸਥਿਤੀ ਸਪਸ਼ਟ ਹੋ ਜਾਵੇਗੀ।
ਅਗਲੇ ਹਫਤੇ ਜਿਹੜਾ ਬਜਟ ਇਹ ਸੈਸ਼ਨ ਹੈ, ਬਜਟ ਸੈਸ਼ਨ, ਇਹ ਖਤਮ ਹੋ ਜਾਣਾ ਹੈ। ਉਸ ਤੋਂ ਬਾਅਦ ਇੱਕ ਹਫਤੇ ਜਾਂ 2-4 ਦਿਨ ਉੱਪਰ ਥੱਲੇ ਚੋਣ ਕਮਿਸ਼ਨ ਚੋਣਾਂ ਦਾ ਐਲਾਨ ਕਰੇਗਾ।
ਕਿਸਾਨਾਂ ਵੱਲੋਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਸਰਕਾਰ ਦੀ ਵੀ ਚਿੰਤਾ ਵੱਧਦੀ ਦਿਖਾਈ ਦੇ ਰਹੀ ਹੈ।
ਕੁਝ ਜਥੇਬੰਦੀਆਂ ਨੇ ਐਲਾਨ ਕੀਤਾ ਕਿ ਉਹਨਾਂ ਨੇ 13 ਨੂੰ ਦਿੱਲੀ ਦੇ ਬਾਰਡਰਾਂ ਵੱਲ ਜਾਣਾ ਹੈ। ਜਾਣਕਾਰੀ ਦੇ ਮੁਤਾਬਕ ਕਿਸਾਨਾਂ ਨੇ ਪਹਿਲਾਂ ਹੀ ਆਪਣੀਆਂ ਬਹੀਰਾਂ ਉਧਰ ਨੂੰ ਘੱਤ ਦਿੱਤੀਆਂ ਤਾਂ ਕਿ ਇਹ ਕੋਈ ਰੋਕਾ ਰਾਕਾ ਨਾ ਲਾਉਣ। ਹਾਲਾਂਕਿ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਕਾਫੀ ਹੱਦ ਤੱਕ ਇਹਨਾਂ ਨੇ ਬੈਰੀਕੇਡ, ਮੋਟੇ ਪੱਥਰ, ਮਿੱਟੀ ਨਾਲ ਭਰੇ ਹੋਏ ਟਿੱਪਰ ਵਗੈਰਾ ਵਗੈਰਾ ਉਹ ਰੋਕ ਦਿੱਤੇ।
ਕੁਲਦੀਪ ਸਿੰਘ ਧਾਲੀਵਾਲ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਉਹਨਾਂ ਦੇ ਪਰਿਵਾਰ ਦੇ, ਉਹਨਾਂ ਦੇ ਪਿਤਾ ਨੇ ਤਾਂ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਨਹੀਂ, ਪੰਜਾਬ ਦੇ ਲੋਕ ਹੀ ਉਹਨਾਂ ਨੂੰ ਮੁੱਖ ਮੰਤਰੀ ਬਣਾਉਣਗੇ।
ਉਹਨਾਂ ਨੇ ਅੱਜ ਇੱਕ ਵਿਸ਼ੇਸ਼ ਮੁਲਾਕਾਤ ਦੇ ਵਿੱਚ ਇਹ ਕਿਹਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਪੰਜਾਬ ਦੇ ਵਿੱਚ, ਤੇ ਸਿਆਸੀ ਲੋਕ ਇਹ ਪੁੱਛਦੇ ਆ ਵੀ ਪੰਜਾਬ ਬਚਾਉਣਾ ਕੀਹਤੋਂ ਹੈ।
ਭਾਨਾ ਸਿੱਧੂ ਨੂੰ ਲੈ ਕੇ ਭਾਨਾ ਸਿੱਧੂ ਦੇ ਭਰਾ, ਭੈਣ ਤੇ ਪਿਤਾ ਸਣੇ ਲੱਖਾ ਸਿਧਾਣਾ ਦੇ ਉੱਤੇ ਬਾਏ ਨੇਮ ਪਰਚਾ ਦਰਜ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦੇ ਕਿ ਪੁਲਿਸ ਦਾ ਇਲਜ਼ਾਮ ਹੈ ਕਿ ਇਹਨਾਂ ਨੇ ਡਿਊਟੀ ਦੇ ਵਿੱਚ ਵਿਘਨ ਪਾਈ ਹੈ, ਸਰਕਾਰੀ ਸੰਪਤੀ ਦੀ ਭੰਨਤੋੜ ਕੀਤੀ ਤੇ ਇੱਕ ASI ਦੇ ਉੱਤੇ ਕਿਰਪਾਨ ਨਾਲ ਹਮਲਾ ਵੀ ਕੀਤਾ।
ਇਹੋ ਜਿਹੀ ਭੀੜ ਦੇ ਵਿੱਚ ਕਿਹੜਾ ਕੋਈ ਉਹਦਾ ਵਾਲੀ ਵਾਰਸ ਹੁੰਦਾ? ਭੀੜਾਂ ਦੇ ਵਿੱਚ ਵੱਡੇ ਵੱਡੇ ਕੰਮ ਹੋ ਜਾਂਦੇ ਨੇ। ਭੀੜਾਂ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਹਮਲਾ ਨਜ਼ਰ ਆਉਂਦਾ ਹੈ ਅਜਿਹੇ ਦੇ ਵਿੱਚ, ਤੇ ਪਰਚਾ ਵੀ 307 ਬਣ ਜਾਂਦਾ, ਜੋ ਇੱਥੇ ਵੀ ਲੱਗੀ ਹੈ।
ਇੰਦਰ ਸਿੰਘ ਧਾਮੀ ਤੇ ਮੰਤਰੀ, ਸਾਬਕਾ ਮੰਤਰੀ ਦਲਜੀਤ ਸਿੰਘ ਚੀਮਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ।
ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋ ਗਿਆ ਕਿ 6 ਮਾਰਚ ਨੂੰ ਵੋਟਾਂ ਪੈਣੀਆਂ ਨੇ। ਇਸ ਮਾਮਲੇ ਨੂੰ ਲੈ ਕੇ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਜਿਹੜੇ ਕਿ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ, ਡਾਕਟਰ ਦਲਜੀਤ ਸਿੰਘ ਚੀਮਾ ਨੇ ਇੱਕ ਪ੍ਰੈਸ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਕੀਤੀ ਹੈ।
ਭਾਜਪਾ ਦੇ ਰਾਸ਼ਟਰੀ ਆਗੂ ਨੇ ਅਵਿਨਾਸ਼ ਰਾਏ, ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ।
ਉਹਨਾਂ ਨੇ ਸਾਡੇ ਮੁੱਖ ਮੰਤਰੀ Bhagwant Mann ਤੇ ਤੰਜ ਕੱਸੇ ਨੇ ਉਹ ਕਹਿੰਦੇ ਰਜਿਸਟਰੀਆਂ ਲਈ NOC ਦੀ ਸ਼ਰਤ ਖਤਮ ਕਰਨ ਵਾਲਾ ਮੁੱਖ ਮੰਤਰੀ ਦਾ ਬਿਆਨ ਹੈ, ਪਰ ਅਜੇ ਨੋਟੀਫਿਕੇਸ਼ਨ ਨਹੀਂ ਕੀਤਾ।
ਮੰਤਰੀ ਭਗਵੰਤ ਸਿੰਘ ਮਾਨ ਅੱਜ ਦਿੱਲੀ ਜੰਤਰ ਮੰਤਰ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਕੇਂਦਰ ਸਰਕਾਰ ਨੂੰ ਘੇਰਿਆ ਗਿਆ ਹੈ ਜੀ। ਪੰਜਾਬ ਦੇ ਕਈ ਮੁੱਦੇ ਲੈ ਕੇ ਉਹਨਾਂ ਨੇ ਗੱਲ ਕੀਤੀ ਹੈ। ਉਹਨਾਂ ਨੇ ਪਹਿਲਾਂ ਚੰਡੀਗੜ੍ਹ ਚੋਣਾਂ ਦੀ ਗੱਲ ਕੀਤੀ ਹੈ ਜੀ। ਕਹਿੰਦੇ ਚੰਡੀਗੜ੍ਹ ਚੋਣਾਂ ਦੇ ਵਿੱਚ ਘਪਲਾ ਹੈ, ਜੇ ਚੰਡੀਗੜ੍ਹ ਦੇ ਵਿੱਚ ਉਹ ਹਾਰ ਬਰਦਾਸ਼ਤ ਨਹੀਂ ਕਰ ਸਕਦੇ ਤਾਂ ਰਾਜ ਦੇ ਵਿੱਚ ਕਿਵੇਂ, ਉਹ ਦੇਸ਼ ਦੇ ਵਿੱਚ ਕਿਵੇਂ ਹਾਰ ਬਰਦਾਸ਼ਤ ਕਰਨਗੇ? ਕੋਈ ਨਾ ਕੋਈ ਚਾਲ ਚੱਲਣਗੇ ਜੀ। ਤੇ ਦੂਜੇ ਪਾਸੇ ਝਾਕੀਆਂ ਨੂੰ ਲੈ ਕੇ ਹੋ ਗਿਆ, ਕਿਸਾਨਾਂ ਦੇ ਮੁੱਦੇ ਹੋ ਗਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਈ ਮੁੱਦੇ ਚੁੱਕੇ ਨੇ ਜੀ।
ਮੁੱਖ ਮੰਤਰੀ ਨੇ ਵੀ ਕਹਿਤਾ ਕਿ ਕਿਵੇਂ ਲੋਕਤੰਤਰ ਨੂੰ ਡੰਡਾ ਤੰਤਰ ਬਣਾਇਆ ਜਾ ਰਿਹਾ ਹੈ। 36 ਵੋਟਾਂ ਨਹੀਂ ਇਹਨਾਂ ਤੋਂ ਸਹੀ ਪੈ ਸਕੀਆਂ ਤੇ ਲੋਕ ਸਭਾ ਕਿਵੇਂ ਕਰਨਗੇ?
36 वोट गिनने में 25% वोटों का घोटाला कर गए। अभी मई जून में 90 करोड़ वोट गिनने हैं, चिंता इस बात की है उसमें क्या करेंगे ये।
ਕੰਡਕਟਰਾਂ ਦੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਸੀ। ਹਾਲਾਂਕਿ ਕੋਈ ਅਪਡੇਟ ਤਾਂ ਨਹੀਂ ਆਈ, ਪਰ ਕੰਡਕਟਰਾਂ ਵੱਲੋਂ ਕਿਹਾ ਗਿਆ ਕਿ ਜੇਕਰ ਹੱਲ ਨਹੀਂ ਨਿਕਲਦਾ, ਅਸੀਂ 13 ਫਰਵਰੀ ਵਾਲੇ ਦਿਨ ਵੱਡਾ ਸੰਘਰਸ਼ ਕਰਾਂਗੇ ਜੀ। ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਦੇ ਤੇ ਚਰਚਾ ਕਰਨ ਲਈ ਮੇਰੇ ਨਾਲ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ ਢਿੱਲੋਂ ਸਾਹਿਬ, ਗੱਲਬਾਤ ਕਰਦੇ ਹਾਂ ਗੱਠਜੋੜ ਨੂੰ ਲੈ ਕੇ। ਤੁਹਾਨੂੰ ਦੱਸਦੇ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠ ਨੂੰ ਲੈ ਕੇ ਅਲਕਾ ਲਾਂਬਾ ਬੋਲੇ ਨੇ ਵੀ 2 ਹਫ਼ਤਿਆਂ ਦੇ ਵਿੱਚ ਸਾਰੀ ਸਥਿਤੀ ਸਪਸ਼ਟ ਹੋ ਜਾਵੇਗੀ ਜੀ।
ਅਲਕਾ ਲਾਂਬਾ ਅੱਜ ਚੰਡੀਗੜ੍ਹ ਦੇ ਵਿੱਚ ਆਏ ਹੋਏ ਸਨ। ਇੱਥੇ ਉਹਨਾਂ ਨੇ ਔਰਤਾਂ ਦੇ ਨਾਲ ਇੱਕ ਵੱਡੀ ਮੀਟਿੰਗ ਰੱਖੀ ਸੀ, ਕਿਉਂਕਿ ਲੋਕ ਸਭਾ ਚੋਣਾਂ ਕਿਸੇ ਵੇਲੇ ਵੀ ਐਲਾਨ ਹੋ ਸਕਦਾ। ਮੈਨੂੰ ਲੱਗਦਾ ਕਿ ਅਗਲੇ ਹਫਤੇ ਜਿਹੜਾ ਬਜਟ ਇਹ ਸੈਸ਼ਨ ਹੈ, ਬਜਟ ਸੈਸ਼ਨ, ਇਹ ਖਤਮ ਹੋ ਜਾਣਾ ਹੈ। ਉਸ ਤੋਂ ਬਾਅਦ ਇੱਕ ਹਫਤੇ ਜਾਂ 2-4 ਦਿਨ ਉੱਪਰ ਥੱਲੇ ਚੋਣ ਕਮਿਸ਼ਨ ਚੋਣਾਂ ਦਾ ਐਲਾਨ ਕਰੇਗਾ। ਇਸ ਵੇਲੇ ਇੰਜ ਲੱਗਦਾ ਹੈ ਕਿ ਸਾਰੀਆਂ ਪਾਰਟੀਆਂ ਨੇ ਆਪੋ ਆਪਣੀਆਂ ਸਰਗਰਮੀਆਂ ਸ਼ੁਰੂ ਕਰ ਦਿੱਤੀਆਂ ਨੇ ਤੇ ਬੀਬੀ ਅਲਕਾ ਲਾਂਬਾ ਵੀ ਉਸੇ ਸੰਦਰਭ ਦੇ ਵਿੱਚ ਇੱਥੇ ਔਰਤਾਂ ਨਾਲ ਗੱਲਬਾਤ ਕਰਨ ਆਏ ਸੀ। ਇਹਨਾਂ ਦਾ ਮਹਿਲਾ ਵਿੰਗ ਹੈ, ਉਹ ਦਿੱਤਾ ਹੈ। ਉਹਨਾਂ ਤੋਂ ਸਵਾਲ ਪੁੱਛਿਆ ਪੱਤਰਕਾਰਾਂ ਨੇ, ਉਹਨਾਂ ਨੇ ਕਿਹਾ ਕਿ ਸਾਡੇ ਪ੍ਰਧਾਨ ਮੱਲਿਕਾਰਜੁਨ ਖੜਗੇ ਆ ਰਹੇ ਨੇ। ਇਸ ਸੰਬੰਧ ਦੇ ਵਿੱਚ ਇੱਕ ਕਮੇਟੀ ਬਣੀ ਹੋਈ ਹੈ, ਉਹਦੇ ਵਿੱਚ ਇੰਡੀਆ ਦੀ ਕਮੇਟੀ ਆ। ਉਹ ਸੀਟਾਂ ਦੀ ਵੰਡ ਕਿਵੇਂ ਕਿਵੇਂ ਹੋਣੀ ਹੈ, ਇਹ ਸਾਰੀਆਂ ਗੱਲਾਂ ਉਹਦੇ ਵਿੱਚ ਤੈਅ ਹੋਣਗੀਆਂ। ਉਹਨਾਂ ਦਾ ਦਾਅਵਾ ਹੈ ਕਿ ਦੋਨੇ ਪਾਰਟੀਆਂ ਤਕਰੀਬਨ ਤਕਰੀਬਨ 2 ਹਫ਼ਤਿਆਂ ਦੇ ਵਿੱਚ ਸੀਟਾਂ ਦੀ ਵੰਡ ਕਿਵੇਂ ਹੋਣੀ ਹੈ, ਰਾਜਾਂ ਦੀਆਂ ਪਾਰਟੀਆਂ ਦੇ ਨਾਲ ਰਾਏ ਨਾਲ ਇਹ ਮਾਮਲਾ 2 ਹਫ਼ਤਿਆਂ 'ਚ ਨਿਪਟਾ ਲਿਆ ਜਾਵੇਗਾ। ਉਹਨਾਂ ਨੂੰ ਇਸ ਗੱਲ ਦੀ ਪੱਕੀ ਆਸ ਹੈ। ਜੀ
ਜੀ, ਸੋ ਦੂਜੇ ਪਾਸੇ ਕਿਸਾਨਾਂ ਵੱਲੋਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕੀਤਾ ਜਾ ਰਿਹਾ ਹੈ ਤੇ ਦੂਜੇ ਪਾਸੇ ਸਰਕਾਰ ਦੀ ਵੀ ਚਿੰਤਾ ਵੱਧਦੀ ਦਿਖਾਈ ਦੇ ਰਹੀ ਹੈ ਢਿੱਲੋਂ ਸਾਹਿਬ।
ਦੇਖੋ, ਜਿਹੜਾ ਕੁਝ ਜਥੇਬੰਦੀਆਂ ਨੇ ਐਲਾਨ ਕੀਤਾ ਕਿ ਉਹਨਾਂ ਨੇ 13 ਨੂੰ ਦਿੱਲੀ ਦੇ ਬਾਰਡਰਾਂ ਵੱਲ ਜਾਣਾ ਹੈ। ਜਾਣਕਾਰੀ ਦੇ ਮੁਤਾਬਕ ਕਿਸਾਨਾਂ ਨੇ ਪਹਿਲਾਂ ਹੀ ਆਪਣੀਆਂ ਬਹੀਰਾਂ ਉਧਰ ਨੂੰ ਘੱਤ ਦਿੱਤੀਆਂ ਤਾਂ ਕਿ ਇਹ ਕੋਈ ਰੋਕਾ ਰਾਕਾ ਨਾ ਲਾਉਣ। ਹਾਲਾਂਕਿ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਕਾਫੀ ਹੱਦ ਤੱਕ ਇਹਨਾਂ ਨੇ ਬੈਰੀਕੇਡ, ਮੋਟੇ ਪੱਥਰ, ਮਿੱਟੀ ਨਾਲ ਭਰੇ ਹੋਏ ਟਿੱਪਰ ਵਗੈਰਾ ਵਗੈਰਾ ਉਹ ਰੋਕ ਦਿੱਤੇ ਹੈ। ਇਹਨਾਂ ਨੇ ਜਾਣਾ ਹੈ। ਇਹ ਵੀ ਜਾਣਕਾਰੀ ਹੈ ਕਿ ਕੁਝ ਸਾਲਸੀ ਰੂਪ ਪਾ ਕੇ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤਾਂ ਕਿ ਕਿਸਾਨਾਂ ਦੇ ਨਾਲ ਅਗਲੇ ਸਮੇਂ ਦੇ ਵਿੱਚ ਕੋਈ ਗੱਲਬਾਤ ਹੋ ਸਕੇ। ਅੱਜ ਵੀ ਇੱਕ ਮੀਟਿੰਗ ਬਾਰੇ ਚਰਚਾ ਚੱਲਦੀ ਹੈ, ਹੁੰਦੀ ਹੈ ਨਹੀਂ ਹੁੰਦੀ, ਇਹ ਵੀ ਚਰਚਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ Bhagwant Mann ਨੂੰ ਸਾਲਸੀ ਰੂਪ ਵਿੱਚ ਬਣਾਇਆ ਜਾ ਸਕਦਾ ਹੈ। ਕੇਂਦਰ ਦੇ ਵੀ ਅਜੀਬ ਨਿਆਰੇ ਨੇ। ਅਰਵਿੰਦ ਕੇਜਰੀਵਾਲ ਨੂੰ ਉਹ ਸੰਮਣ ਤੇ ਸੰਮਣ ਭੇਜੀ ਜਾਂਦੇ ਆ ਤੇ Bhagwant Mann ਨੂੰ ਸਾਲਸੀ ਬਣਾ ਰਹੇ ਨੇ। ਤੇ ਜੇ ਇਸ ਤੋਂ ਵੀ ਅੱਗੇ ਦੇਖਿਆ ਜਾਵੇ, ਤਿਆਰੀਆਂ ਉਹਨਾਂ ਨੇ ਕਰ ਲਈਆਂ, ਪਰ ਕੁਝ ਕਿਸਾਨ ਪਹਿਲਾਂ ਪਹੁੰਚ ਗਏ ਲੋਕ ਸਭਾ ਦੀਆਂ ਚੋਣਾਂ ਨੇ। ਹਾਲਾਂਕਿ ਉੱਥੇ ਕੇਂਦਰੀ ਰਿਜ਼ਰਵ ਪੁਲਿਸ ਬਲ, ਜਿਹਨੂੰ CRPF ਕਹਿੰਦੇ ਆ ਆਪਾਂ, ਉਹ ਤਾਇਨਾਤ ਕਰ ਦਿੱਤੇ ਨੇ। ਥੋੜਾ ਜਿਹਾ ਇਸ ਵੇਲੇ ਉਹ ਧੱਕਾ ਨਹੀਂ ਚੱਲਣਾ ਜਿਵੇਂ ਪਹਿਲਾਂ ਸੀ। ਅਜਿਹਾ ਨਾ ਹੋਵੇ ਕਿ ਜੇ ਇਹ ਧੱਕਾ ਕਰਦੇ ਨਜ਼ਰ ਆ ਗਏ, ਸਾਰੇ ਭਾਰਤ ਦੇ ਵਿੱਚ ਪੁੱਠੀ ਗਿਣਤੀ ਸ਼ੁਰੂ ਹੋ ਜਾਏ। ਅਜੇ ਕੁਝ ਕਹਿੰਦਾ ਪਤਾ ਨਹੀਂ ਲੱਗਦਾ, ਪਰ ਲਗਾਤਾਰ ਕਿਸਾਨਾਂ ਨੇ ਆਪੋ ਆਪਣਾ ਐਲਾਨ ਕਰਤਾ। ਇੱਕ ਧੜਾ ਕਹਿੰਦਾ ਅਸੀਂ ਦਿੱਲੀ ਦੇ ਵਿੱਚ ਬੈਠਣਾ ਜਾ ਕੇ, ਦੂਜਾ ਕਹਿੰਦਾ 16 ਨੂੰ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ ਹੈ। ਦੇਖੋ, ਇਹਦੇ ਵਿੱਚ ਅੱਗੇ ਜਾ ਕੇ ਕੀ ਬਣਦਾ ਹੈ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਆਪਣੇ ਮੰਤਰੀ ਨੇ ਜੀ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਇਹਨਾਂ ਦੇ ਪਰਿਵਾਰ ਦੇ ਉਹਨਾਂ ਦੇ ਪਿਤਾ ਨੇ ਤਾਂ ਉਹਨਾਂ ਨੂੰ ਮੁੱਖ ਮੰਤਰੀ ਬਣਾਇਆ ਨਹੀਂ, ਪੰਜਾਬ ਦੇ ਲੋਕ ਕੀ ਉਹਨਾਂ ਨੂੰ ਮੁੱਖ ਮੰਤਰੀ ਬਣਾਉਣਗੇ ਜੀ?
ਦੇਖੋ, ਜਿਹੜੇ ਕੁਲਦੀਪ ਸਿੰਘ ਧਾਲੀਵਾਲ ਨੇ, ਪ੍ਰਵਾਸੀ ਭਾਰਤੀ ਮਾਮਲਿਆਂ ਦੇ ਮੰਤਰੀ ਨੇ, ਉਹ ਇੱਕ ਤਾਂ ਅਸੀਂ ਜਾਣਦੇ ਹਾਂ ਆਮ ਤੌਰ ਤੇ ਸਮਝੌਤੇ ਵਗੈਰਾ ਕਰਾਉਣ ਦੇ ਵਿੱਚ ਉਹਨਾਂ ਦੀ ਅਹਿਮ ਭੂਮਿਕਾ ਹੁੰਦੀ ਹੈ। ਹੁਣ ਤੱਕ ਉਹਨਾਂ ਨੇ ਇਸ ਮਾਮਲੇ ਨੂੰ ਅਗਵਾਈ ਕੀਤੀ ਹੈ। ਉਹਨਾਂ ਨੇ ਅੱਜ ਇੱਕ ਵਿਸ਼ੇਸ਼ ਮੁਲਾਕਾਤ ਦੇ ਵਿੱਚ ਇਹ ਕਿਹਾ ਹੈ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਹੇ ਨੇ ਪੰਜਾਬ ਦੇ ਵਿੱਚ, ਤੇ ਸਿਆਸੀ ਲੋਕ ਇਹ ਪੁੱਛਦੇ ਆ ਵੀ ਪੰਜਾਬ ਬਚਾਉਣਾ ਕੀਹਤੋਂ ਹੈ। ਉਹ ਕਹਿੰਦੇ ਕਿ ਇਹਨਾਂ ਨੂੰ ਪਤਾ ਸੀ ਇਹ ਮੁੰਡਾ ਇਹਨਾਂ ਦੇ ਪਿਤਾ ਸਵਰਗਵਾਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਕਿ ਇਹ ਮੁੰਡੇ ਦੀ ਕਾਬਲੀਅਤ ਸ਼ੱਕੀ ਹੈ, ਜਿਹਦੇ ਕਰਕੇ ਉਹਨਾਂ ਨੇ ਇਹਨੂੰ ਨਹੀਂ ਬਣਾਇਆ। ਤੇ ਜਿਨ੍ਹਾਂ ਨੂੰ ਜਦੋਂ ਪਿਤਾ ਕੋਲੇ ਸਮਾਂ ਸੀ ਉਹ ਆਪਣੀ ਅਗਵਾਈ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਬਣਾ ਸਕਦੇ ਸੀ, ਉਹਨਾਂ ਨੇ ਬਣਾਇਆ ਨਹੀਂ। ਇਹਦਾ ਮਤਲਬ ਇੱਕ ਤਜਰਬੇਕਾਰ ਵਿਅਕਤੀ ਨੂੰ ਇਹ ਪਤਾ ਸੀ ਜਿਹੜਾ ਪੰਜ ਵਾਰੀਆਂ ਦਾ ਮੁੱਖ ਮੰਤਰੀ ਹੈ ਕਿ ਮੇਰਾ ਇਹ ਪੁੱਤਰ ਮੁੱਖ ਮੰਤਰੀ ਬਣਨ ਦੇ ਯੋਗ ਨਹੀਂ, ਉਹ ਯੋਗਤਾਵਾਂ ਨਹੀਂ ਰੱਖਦਾ ਜਿਹੜੀਆਂ ਇੱਕ ਮੁੱਖ ਮੰਤਰੀ ਚ ਹੋਣੀਆਂ ਚਾਹੀਦੀਆਂ ਨੇ। ਇਹ ਅਸੀਂ ਨਹੀਂ ਕਹਿੰਦੇ, ਕੁਲਦੀਪ ਸਿੰਘ ਧਾਲੀਵਾਲ ਜਿਹੜੇ ਸਾਡੇ ਪ੍ਰਵਾਸੀ ਭਾਰਤੀਆਂ ਦੇ ਮੰਤਰੀ, ਉਹ ਕਹਿੰਦੇ ਆ, ਉਹ ਕਹਿੰਦੇ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਕਥਿਤ ਰੂਪ ਦੇ ਵਿੱਚ, ਅੱਜ ਉਹੀ ਪੰਜਾਬ ਬਚਾਉਣ ਤੁਰ ਪਏ ਨੇ। ਉਹ ਕਹਿੰਦੇ ਕਿ ਇਹਨਾਂ ਕੋਲ ਇੰਨੀਆਂ ਕੁ ਜਾਇਦਾਦਾਂ ਨੇ, ਤੁਸੀਂ ਗਿਣਦੇ ਥੱਕ ਜਾਵੋਗੇ। ਭਾਜਪਾ ਨਾਲ ਅਕਾਲੀ ਦਲ ਦਾ ਜੇ ਗੱਠਜੋੜ ਵੀ ਹੁੰਦਾ ਹੈ ਤਾਂ ਆਮ ਆਦਮੀ ਪਾਰਟੀ ਤੇ ਕੋਈ ਅਸਰ ਨਹੀਂ ਪਵੇਗਾ। ਅਸੀਂ 13 ਸੀਟਾਂ ਤੇ ਚੋਣ ਲੜਾਂਗੇ, ਜਿੱਤਾਂਗੇ। ਤੇ ਕਾਂਗਰਸ ਪਾਰਟੀ ਤੇ ਨਿਸ਼ਾਨਾ ਬੰਨ੍ਹਦੇ ਆ, ਕਹਿੰਦੇ ਉਹ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸਾਹਿਬ, ਤੁਸੀਂ ਦੂਜੇ ਪਾਸੇ ਨੂੰ ਮਗਰੋਂ ਦੇਖਿਓ, ਪਹਿਲਾਂ ਆਪਣੇ ਨਵਜੋਤ ਸਿੰਘ ਸਿੱਧੂ ਨੂੰ ਸਾਂਭ ਲਓ। ਸੋ ਇਹਨਾਂ ਵਾਸਤੇ ਤਾਂ ਕਹਿੰਦੇ ਇਹੀ ਚੁਣੌਤੀ ਬਣੀ ਪਈ, ਆਪਸ ਵਿੱਚ ਦੀ ਲੜੀ ਜਾਂਦੇ ਹੈ ਤੇ ਪੰਜਾਬ ਦੇ ਲੋਕ ਜਾਣਦੇ ਆ ਕਿ ਆਮ ਆਦਮੀ ਪਾਰਟੀ ਉਹਨਾਂ ਦੇ ਹੱਕ ਵਿੱਚ ਕੰਮ ਕਰ ਰਹੀ ਹੈ, ਉਹਨਾਂ ਮੁਤਾਬਕ ਕੰਮ ਕਰ ਰਹੀ ਹੈ। 13 ਦੀਆਂ 13 ਸੀਟਾਂ ਪੰਜਾਬ ਜਿੱਤੇਗਾ। ਪਤਾ ਨਹੀਂ ਨਤੀਜਾ ਕੀ ਆਉਣਾ ਹੈ। 13 ਦੀਆਂ 13 ਕੱਲ ਸੁਖਬੀਰ ਸਿੰਘ ਬਾਦਲ ਨੇ ਕਿਹਾ ਤਾਂ ਅਸੀਂ ਜਿੱਤਾਂਗੇ, ਇਧਰੋਂ ਧਾਲੀਵਾਲ ਸਾਹਿਬ ਕਹਿੰਦੇ ਅਸੀਂ ਜਿੱਤਾਂਗੇ, ਭਾਰਤੀ ਜਨਤਾ ਪਾਰਟੀ ਕਹਿੰਦੀ ਅਸੀਂ ਜਿੱਤਾਂਗੇ, ਤੇ ਪਿੱਛੇ ਕਾਂਗਰਸ ਵਾਲੇ ਵੀ ਨਹੀਂ, ਉਹ ਕਹਿੰਦੇ ਅਸੀਂ ਜਿੱਤਾਂਗੇ। ਹੁਣ 13 ਚੌਕ 52 ਬਣ ਗਈਆਂ, ਬਣਨੀਆਂ ਤਾਂ 13 ਨੇ। ਪਤਾ ਨਹੀਂ ਕੀ ਹੋਵੇਗਾ ਤੇ ਜਾਂ ਇੱਥੇ ਕੋਈ ਨਵਾਂ ਹੀ ਸਮੀਕਰਨ ਬਣੇਗਾ। ਅਜੇ ਸਮੇਂ ਤੋਂ ਪਹਿਲਾਂ ਦੀ ਗੱਲ ਆ, ਸਮਾਂ ਆਉਣ ਤੇ ਪਤਾ ਚੱਲੇਗਾ।
ਜੀ। ਸੋ ਨਾਲ ਹੀ ਗੱਲ ਕਰਦੇ ਹਾਂ ਭਾਨਾ ਸਿੱਧੂ ਨੂੰ ਲੈ ਕੇ। ਭਾਨਾ ਸਿੱਧੂ ਦੇ ਭਰਾ, ਭੈਣ ਤੇ ਪਿਤਾ ਸਣੇ ਲੱਖਾ ਸਿਧਾਣਾ ਦੇ ਉੱਤੇ ਬਾਏ ਨੇਮ ਪਰਚਾ ਦਰਜ ਕਰ ਦਿੱਤਾ ਗਿਆ। ਤੁਹਾਨੂੰ ਦੱਸ ਦੇ ਕਿ ਪੁਲਿਸ ਦਾ ਇਲਜ਼ਾਮ ਹੈ ਕਿ ਇਹਨਾਂ ਨੇ ਡਿਊਟੀ ਦੇ ਵਿੱਚ ਵਿਘਨ ਪਾਈ ਹੈ, ਸਰਕਾਰੀ ਸੰਪਤੀ ਦੀ ਭੰਨਤੋੜ ਕੀਤੀ ਤੇ ਇੱਕ ASI ਦੇ ਉੱਤੇ ਕਿਰਪਾਨ ਨਾਲ ਹਮਲਾ ਵੀ ਕੀਤਾ ਜੀ।
ਇਹ ਬਹੁਤ ਸੌਖਾ ਹੁੰਦਾ ਹੈ। ਇਹੋ ਜਿਹੀ ਭੀੜ ਦੇ ਵਿੱਚ ਕਿਹੜਾ ਕੋਈ ਉਹਦਾ ਵਾਲੀ ਵਾਰਸ ਹੁੰਦਾ? ਭੀੜਾਂ ਦੇ ਵਿੱਚ ਵੱਡੇ ਵੱਡੇ ਕੰਮ ਹੋ ਜਾਂਦੇ ਨੇ। ਭੀੜਾਂ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਹਮਲਾ ਨਜ਼ਰ ਆਉਂਦਾ ਹੈ ਅਜਿਹੇ ਦੇ ਵਿੱਚ, ਤੇ ਪਰਚਾ ਵੀ 307 ਬਣ ਜਾਂਦਾ, ਜੋ ਇੱਥੇ ਵੀ ਲੱਗੀ ਹੈ। ਇੱਕ ਪਾਸੇ ਸਰਕਾਰ ਨੇ ਵਾਅਦਾ ਕੀਤਾ ਸੀ ਕਿ 10 ਤਰੀਕ ਨੂੰ ਅਸੀਂ ਭਾਨੇ ਸਿੱਧੂ ਨੂੰ ਛੱਡ ਦਿਆਂਗੇ ਜਾਂ ਜ਼ਮਾਨਤ ਕਰਾ ਦਿਆਂਗੇ। ਸੁਖਪਾਲ ਸਿੰਘ ਖਹਿਰਾ ਜਿਹੜੇ ਕਾਂਗਰਸ ਦੇ MLA ਨੇ, ਪਤਾ ਲੱਗਿਆ ਕਿ ਉਹਨਾਂ ਨੇ ਕਹਿੰਦੇ 17 ਨਾਮੀ ਤੇ ਦਰਜਨਾਂ ਅਣਪਛਾਤੇ ਵਿਅਕਤੀਆਂ ਤੇ ਇੱਕ ਪਰਚਾ ਹੋਰ ਦਰਜ ਕਰਤਾ, ਜਿਹਦੇ ਵਿੱਚ ਇਰਾਦਾ ਕਤਲ ਦੀ ਧਾਰਾ 307 ਵੀ ਸ਼ਾਮਲ ਹੈ। ਉਹਦੇ ਵਿੱਚ ਲੱਖਾ ਸਿਧਾਣਾ ਤੇ ਜਸਵੀਰ ਸਿੰਘ ਇੰਜੀਨੀਅਰ ਦਾ ਨਾਮ ਵੀ ਸ਼ਾਮਲ ਹੈ। ਜਦੋਂ ਇਰਾਦਾ ਕਤਲ ਦੀ, ਜਿਵੇਂ ਤੁਸੀਂ ਦੱਸਿਆ ਕਿ ਕਿਸੇ ਤੇ ਕਿਰਪਾਨ ਨਾਲ ਹਮਲਾ ਕਰਤਾ, ਉਹ ਬਿਲਕੁਲ ਇਰਾਦਾ ਕਤਲ ਦਾ ਧਾਰਾ 307 ਉੱਥੇ ਲੱਗਦੀ ਹੈ। ਇਹਨਾਂ ਦੋਸ਼ਾਂ ਨੂੰ ਛੱਡ ਦਿੱਤਾ ਜਾਵੇਗਾ ਜਾਂ ਹੁਣ ਇਹ ਕਾਨੂੰਨ ਮੁਤਾਬਕ ਨਿਪਟਣਗੇ, ਤੇ ਜਾਂ ਸਰਕਾਰ ਦੀ ਵਾਅਦਾ ਖਿਲਾਫੀ ਉਹਨਾਂ ਅਫਸਰਾਂ ਦਾ ਕੀ ਬਣੇਗਾ ਜਿਨ੍ਹਾਂ ਨੇ ਉਦੋਂ ਵਾਅਦਾ ਕਰਕੇ ਲੋਕਾਂ ਤੋਂ ਇਹ ਧਰਨਾ ਹਟਵਾਇਆ, ਕਿਤੇ ਦੁਬਾਰਾ ਤਾਂ ਨਹੀਂ ਮੁੜ ਕੇ ਧਰਨਾ ਲੱਗ ਜਾਵੇਗਾ। ਮੇਰਾ ਖਿਆਲ ਇਹ ਵੀ ਇਹਨਾਂ ਨੂੰ ਲੱਗਣ ਲੱਗ ਗਿਆ ਕਿ ਹੁਣ ਕਿਸਾਨ ਜਾਣਗੇ ਦਿੱਲੀ ਵੱਲ, ਇੱਥੇ ਲੋਕ ਸ਼ਕਤੀ ਕਮਜ਼ੋਰ ਹੋ ਜਾਵੇਗੀ, ਜਿਹਦੇ ਨਾਲ ਟੱਕਰਨਾ ਸੌਖਾ ਹੋਵੇਗਾ। ਦੇਖੋ, 10 ਤਰੀਕ ਦੇ ਵਿੱਚ ਵੀ ਤਾਂ ਕੱਲ੍ਹ ਦਾ ਦਿਨ ਹੀ ਵਿਚਾਲੇ ਹੈ, ਕੀ ਇਹ 10 ਤਰੀਕ ਨੂੰ ਮਸਲਾ ਹੱਲ ਕਰਦੇ ਹੈ ਤੇ ਜਾਂ ਫਿਰ ਉਹ ਕਮੇਟੀਆਂ ਅਗਲਾ ਫੈਸਲਾ ਕੀ ਕਰਦੀਆਂ ਨੇ।
ਜੀ। ਸੋ ਢਿੱਲੋਂ ਸਾਹਿਬ, ਨਾਲ ਹੀ ਗੱਲ ਕਰਦੇ ਹਾਂ ਆਪਾਂ ਹਰਜਿੰਦਰ ਸਿੰਘ ਧਾਮੀ ਤੇ ਮੰਤਰੀ, ਸਾਬਕਾ ਮੰਤਰੀ ਦਲਜੀਤ ਸਿੰਘ ਚੀਮਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ।
ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਐਲਾਨ ਹੋ ਗਿਆ ਕਿ 6 ਮਾਰਚ ਨੂੰ ਵੋਟਾਂ ਪੈਣੀਆਂ ਨੇ। ਇਸ ਮਾਮਲੇ ਨੂੰ ਲੈ ਕੇ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਜਿਹੜੇ ਕਿ ਪ੍ਰਧਾਨ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਅਕਾਲੀ ਆਗੂ ਸਿਕੰਦਰ ਸਿੰਘ ਮਲੂਕਾ, ਡਾਕਟਰ ਦਲਜੀਤ ਸਿੰਘ ਚੀਮਾ ਨੇ ਇੱਕ ਪ੍ਰੈਸ ਕਾਨਫਰੰਸ ਚੰਡੀਗੜ੍ਹ ਦੇ ਵਿੱਚ ਕੀਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਹਰਿਆਣੇ ਦੀਆਂ 40 ਸੀਟਾਂ ਨੇ, ਇਹਨਾਂ ਨੇ ਜਿਹੜੇ ਬਾਅਦ ਦੇ ਵਿੱਚ ਕੋਆਪਟ ਕੀਤੇ ਜਾਂਦੇ ਨੇ ਬੰਦੇ, ਨਾਮਜ਼ਦ ਹੁੰਦੇ ਨੇ, ਉਹਦੇ ਵਿੱਚ ਅਨੁਸੂਚਿਤ ਜਾਤੀ ਲਈ 2 ਤੇ ਔਰਤਾਂ ਲਈ 2 ਰੱਖਤੀਆਂ, ਪਰ ਉਹ ਚੋਣਾਂ ਦੇ ਵਿੱਚ ਨਹੀਂ ਕੋਈ ਜਿਹੜੀਆਂ ਚੁਣ ਕੇ ਆਉਣਗੇ ਉਹਦੇ ਵਿੱਚ ਇਹ ਰਾਖਵਾਂਕਰਨ ਕੀਤਾ। ਵੈਸੇ ਮੈਂ ਇੱਕ ਗੱਲ ਇਹ ਪੁੱਛਣਾ ਚਾਹੁੰਦਾ ਕਿ ਗੁਰੂ ਸਾਹਿਬ ਨੇ ਤਾਂ ਜਾਤ ਪਾਤ ਮਿਟਾਈ ਸੀ, ਇਹ ਅਜੇ ਵੀ ਜਾਤ ਪਾਤ ਚੱਕੀ ਫਿਰਦੇ ਆ। ਦੂਜੇ ਨੂੰ ਘੇਰਿਆ ਕਿਵੇਂ ਜਾਵੇ? ਜਿਨ੍ਹਾਂ ਨੂੰ ਵੀ ਤੁਸੀਂ ਲੈ ਕੇ ਆਉਣਾ ਹੈ ਉਹਨਾਂ ਨੂੰ ਵੈਸੇ ਨਾਮਜ਼ਦ ਕਰ ਲਓਗੇ ਜੇ ਤੁਸੀਂ ਆਹ ਕੰਮ ਕਰਨਾ ਹੀ ਕਰਨਾ ਹੈ। ਉਹ ਕਹਿੰਦੇ ਕਿ 390 ਬੂਥ ਬਣਾਏ ਨੇ, 150 ਪਿੰਡ 7 ਬੂਥ। ਸੋ ਇਸ ਮਾਮਲੇ ਨੂੰ ਲੈ ਕੇ ਇਹਨਾਂ ਲੋਕਾਂ ਨੇ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਬਹੁਤ ਵੱਡੀ ਦਖਲਅੰਦਾਜ਼ੀ ਆਈ ਹੈ। ਅਸਲ ਦੇ ਵਿੱਚ ਇਹ ਹੁਣ ਚੋਣਾਂ ਹਰਿਆਣੇ ਦੀਆਂ ਨੇ, ਐਸ ਹਰਿਆਣੇ ਦੀ ਕਮੇਟੀ ਬਣਾਉਣ ਤੋਂ ਤੁਸੀਂ ਰੋਕ ਨਾ ਸਕੇ, ਸੁਪਰੀਮ ਕੋਰਟ 'ਚ ਵੀ ਤੁਹਾਨੂੰ ਰਾਹਤ ਨਾ ਮਿਲੀ ਤੇ ਲੰਬਾ ਸਮਾਂ ਤੁਸੀਂ ਭਾਈਵਾਲੀ ਰਹੀ ਭਾਰਤੀ ਜਨਤਾ ਪਾਰਟੀ ਦੀ, ਉਦੋਂ ਮਸਲਾ ਹੱਲ ਕਰਾਇਆ ਤੁਸੀਂ। ਮਾਮਲਾ ਤਾਂ 10 ਸਾਲ ਖੱਟੜ ਸਾਹਿਬ ਦੀ ਸਰਕਾਰ ਹੈ, 14 ਦਾ, ਜਦੋਂ ਭੁਪਿੰਦਰ ਸਿੰਘ ਹੁੱਡਾ ਜਾਂਦੇ ਜਾਂਦੇ ਕਰ ਗਏ ਔਰ ਕੇਂਦਰ 'ਚ ਤੁਸੀਂ ਭਾਈਵਾਲ ਸੀ ਉਦੋਂ 17 ਤੱਕ ਤੁਹਾਡੀ ਪੰਜਾਬ 'ਚ ਵੀ ਸਰਕਾਰ ਰਹੀ।
ਤੇ ਉਦੋਂ ਕਿਹੜੇ ਜੋਤਸ਼ੀ ਨੇ ਮਹੂਰਤ ਨਹੀਂ ਸੀ ਕੱਢਿਆ ਕਿ ਤੁਸੀਂ ਗੱਲ ਨਾ ਕਰੋ? ਤੁਹਾਡੀਆਂ ਆਪਣੀਆਂ ਸਫਲਤਾਵਾਂ ਅੱਜ ਦੂਜੇ ਤੇ ਠੀਕਰਾ ਭਰਨਾ ਕੋਈ ਜਾਇਜ਼ ਨਹੀਂ। ਹੁਣ ਠੀਕ ਹੈ, ਉਹਨਾਂ ਨੇ ਆਪਦੀ ਕਮੇਟੀ ਬਣਾ ਲਈ ਤੇ ਜੇ ਲੱਗਦਾ ਤੁਹਾਨੂੰ ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਕੁਤਾਹੀ ਹੈ, ਫਿਰ ਅਦਾਲਤ ਦਾ ਦਰਵਾਜ਼ਾ ਖੜਕਾਓ ਜਾ ਕੇ। ਉਹਨਾਂ ਨੇ ਚੋਣਾਂ ਕਰ ਦੇਣੀਆਂ ਨੇ 6 ਮਾਰਚ ਨੂੰ, ਉੱਥੇ ਨਵੀਂ ਕਮੇਟੀ ਹੋਂਦ ਵਿੱਚ ਆ ਜਾਣੀ ਹੈ। ਇਹਨਾਂ ਦਾ ਇਹ ਵੀ ਦੋਸ਼ ਹੈ ਕਿ ਨਾਮ ਵਗੈਰਾ ਵੀ ਕਲੀਅਰ ਨਹੀਂ। ਇੱਕ ਨਾਂ ਦੱਸਿਆ ਧਾਮੀ ਸਾਹਿਬ ਨੇ ਕਿ ਕਮਲਦੀਪ ਕੌਰ, ਕਮਲਦੀਪ, ਪਤਾ ਨਹੀਂ ਉਹ ਸਿੰਘ ਹੈ ਜਾਂ ਕੌਰ ਹੈ, ਕਹਿੰਦੇ ਇਹ ਵੀ ਤਰੁੱਟੀਆਂ ਨੇ ਵੋਟਰ ਸੂਚੀਆਂ ਦੇ ਵਿੱਚ। ਜੇ ਤੁਹਾਨੂੰ ਤਰੁੱਟੀਆਂ ਲੱਗਦੀਆਂ ਨੇ ਤਾਂ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਜਾਓ, ਹੋ ਸਕਦਾ ਕਾਨੂੰਨੀ ਤੌਰ ਦੇ ਉੱਤੇ ਤੁਹਾਨੂੰ ਸਟੇ ਮਿਲ ਜਾਵੇ। ਜੀ।
ਜੀ। ਸੋ ਨਾਈਟਰ ਸਾਹਿਬ, ਭਾਜਪਾ ਦੇ ਰਾਸ਼ਟਰੀ ਆਗੂ ਨੇ ਅਵਿਨਾਸ਼ ਰਾਏ, ਉਹਨਾਂ ਨੇ ਪੰਜਾਬ ਸਰਕਾਰ ਦੇ ਉੱਤੇ ਨਿਸ਼ਾਨੇ ਸਾਧੇ ਨੇ ਜੀ।
ਅਵਿਨਾਸ਼ ਰਾਏ ਖੰਨਾ ਰਾਜ ਸਭਾ ਦੇ ਵਿੱਚ ਮੈਂਬਰ ਰਹੇ, ਹੁਸ਼ਿਆਰਪੁਰ ਨਾਲ ਸੰਬੰਧਿਤ ਨੇ। ਉਹਨਾਂ ਨੇ ਸਾਡੇ ਮੁੱਖ ਮੰਤਰੀ Bhagwant Mann ਤੇ ਤੰਜ ਕੱਸੇ ਨੇ। ਉਹ ਕਹਿੰਦੇ ਰਜਿਸਟਰੀਆਂ ਲਈ NOC ਦੀ ਸ਼ਰਤ ਖਤਮ ਕਰਨ ਵਾਲਾ ਮੁੱਖ ਮੰਤਰੀ ਦਾ ਬਿਆਨ ਹੈ, ਪਰ ਅਜੇ ਨੋਟੀਫਿਕੇਸ਼ਨ ਨਹੀਂ ਕੀਤਾ। ਖੰਨਾ ਸਾਹਿਬ, ਹੋ ਜਾਊਗਾ। ਜਿਹੜੇ ਤੁਸੀਂ ਵਾਅਦੇ ਪ੍ਰਧਾਨ ਮੰਤਰੀ ਸਾਹਿਬ ਨੇ ਕੀਤੇ ਸੀ ਕਿਸਾਨਾਂ ਨਾਲ, ਲਿਖ ਕੇ ਵੀ ਦਿੱਤਾ ਸੀ, ਉਹ ਪੂਰੇ ਕਰ ਲਏ? ਉਹ ਤਾਂ ਸਵਾ ਸਾਲ ਤੋਂ ਵੱਧ ਦਾ ਟਾਈਮ ਵਾਪਰ ਗਿਆ, ਬਲਕਿ ਲਗਭਗ 2 ਸਾਲ ਦੇ ਨਜ਼ਦੀਕ ਪਹੁੰਚ ਗਏ, ਕਿਉਂਕਿ ਚੋਣਾਂ ਬਾਅਦ ਚ ਆਈਆਂ ਨੇ। ਇਹ ਤਾਂ 22 ਦੇ ਸ਼ੁਰੂ 'ਚ ਹੀ ਆ ਗਏ ਸੀ। ਸੋ ਇਸ ਕਰਕੇ ਕੱਲ ਉਹਨਾਂ ਨੇ ਮੀਟਿੰਗ ਵੀ ਕੀਤੀ ਅਧਿਕਾਰੀਆਂ ਦੇ ਨਾਲ ਤੇ ਨੋਟੀਫਿਕੇਸ਼ਨ ਲਈ ਟਾਈਮ ਲੱਗਦਾ ਹੁੰਦਾ ਹੈ। ਤੁਸੀਂ ਬਹੁਤ ਜਲਦੀ ਖਦਸ਼ਾ ਪ੍ਰਗਟ ਕਰਨ ਲੱਗੇ ਤੇ ਜਿਹੜਾ ਵਾਅਦਾ ਤੁਹਾਡੀ ਕੇਂਦਰ ਦੀ ਸਰਕਾਰ ਨੇ, ਤੁਸੀਂ ਉੱਥੇ ਹੀ ਸੀ, ਕਿਸਾਨਾਂ ਨਾਲ ਕੀਤਾ, ਅੱਜ ਕਿਸਾਨਾਂ ਨੂੰ ਅੱਜ ਦੁਬਾਰਾ ਕਿਉਂ ਜਾਣਾ ਪੈ ਗਿਆ ਹੁਣ? ਉਹਦਾ ਨੋਟੀਫਿਕੇਸ਼ਨ ਤੁਸੀਂ ਕਰਤਾ, ਲਿਖ ਕੇ ਵੀ ਦਿੱਤਾ ਸੀ ਕਿਸਾਨਾਂ ਨੂੰ, ਤੇ ਕਿਸਾਨਾਂ ਨੇ ਦੁਬਾਰਾ ਉਧਰ ਨੂੰ ਤੁਰ ਪਏ। ਤੇ ਖੰਨਾ ਸਾਹਿਬ ਕਹਿੰਦੇ ਆ ਕਿ ਮੂੰਗੀ ਵਾਲਾ ਪੈਸਾ ਨਹੀਂ ਦਿੱਤਾ, ਜਿਹੜਾ ਕਿਹਾ ਸੀ ਵੀ ਘੱਟ ਭਾਅ ਤੇ ਜਿੰਨਾ ਚੱਕੋਗੇ ਓਨਾ ਅਸੀਂ ਦਿਆਂਗੇ। ਮੁਰਗੀ ਦਾ ਕਿਹਾ ਸੀ ਮਾਨ ਸਾਹਿਬ ਨੇ, ਹੜ੍ਹਾਂ ਦੇ ਵਿੱਚ ਫਸਲਾਂ ਬਰਬਾਦ ਹੋਈਆਂ ਉਹਦਾ ਕਿਹਾ ਸੀ, ਤੇ ਪੰਜਾਬ ਦੇ ਲੋਕ ਕਹਿੰਦੇ ਆਪਣੇ ਆਪ ਨੂੰ ਠੱਗਿਆ ਮਹਿਸੂਸ ਕਰ ਰਹੇ ਹੈ। ਇਹਦੇ ਜਮਾਂ ਬਰਾਬਰ ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਨੇ, ਕਾਂਗਰਸ ਪਾਰਟੀ ਨਾਲ ਸੰਬੰਧਿਤ ਨੇ ਮਨੀਸ਼ ਤਿਵਾੜੀ, ਉਹਨਾਂ ਨੇ ਇਹਨਾਂ ਤੇ ਤਵਾ ਧਰ ਲਿਆ।
ਉਹ ਕਹਿੰਦੇ 700 ਕਿਸਾਨ ਸ਼ਹੀਦ ਹੋ ਗਿਆ ਸੀ ਉਹ ਮੋਰਚੇ 'ਚ, ਕਿਸਾਨਾਂ ਵਾਲੇ 'ਚ। ਮਾਫੀ ਮੰਗ ਕੇ ਤੁਸੀਂ ਬਿੱਲ ਵਾਪਸ ਕੀਤੇ ਤੇ ਐਮਐਸਪੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਮੁਤਾਬਕ ਲਾਗੂ ਕਰਨ ਦੀ ਗੱਲ ਕੀਤੀ ਸੀ, ਕਰਤੀ ਹੈ? ਬੜਾ ਹੀ ਦੱਸ ਹੀ ਦਿਓ। ਸੋ ਉਹਨਾਂ ਨੇ ਕਿਹਾ ਕਿ ਕਿਸਾਨਾਂ ਨਾਲ ਧੋਖਾ ਕੀਤਾ, ਇਹੋ ਕਾਰਨ ਹੈ ਕਿ ਕਿਸਾਨ ਹੁਣ ਫੇਰ ਜਾ ਰਹੇ ਨੇ ਦਿੱਲੀ ਵੱਲ ਨੂੰ। ਸੋ ਖੰਨਾ ਸਾਹਿਬ ਇੱਕ ਗੱਲ ਕਰਦੇ ਆ, ਤਿਵਾੜੀ ਸਾਹਿਬ ਦੂਸਰੇ ਪਾਸੇ ਗੱਲ ਕਰਦੇ ਆ। ਲੰਬੇ ਸਮੇਂ ਤੋਂ ਦੇਖਦੇ ਆ ਰਹੇ ਆ ਕਿ ਫੂਸੀ ਮੰਡੇ ਪਕਾਉਂਦੇ ਆ, ਜਿਹੜਾ ਕੁਝ ਕਹਿਤਾ ਉਹਨੂੰ ਸਿਰੇ ਲਾਉਣ ਦਾ ਯਤਨ ਨਹੀਂ ਕੀਤਾ ਜਾਂਦਾ।
ਜੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਦਿੱਲੀ ਜੰਤਰ ਮੰਤਰ ਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਕੇਂਦਰ ਸਰਕਾਰ ਨੂੰ ਘੇਰਿਆ ਗਿਆ ਹੈ ਜੀ। ਪੰਜਾਬ ਦੇ ਕਈ ਮੁੱਦੇ ਲੈ ਕੇ ਉਹਨਾਂ ਨੇ ਗੱਲ ਕੀਤੀ ਹੈ। ਉਹਨਾਂ ਨੇ ਪਹਿਲਾਂ ਚੰਡੀਗੜ੍ਹ ਚੋਣਾਂ ਦੀ ਗੱਲ ਕੀਤੀ ਹੈ ਜੀ। ਕਹਿੰਦੇ ਚੰਡੀਗੜ੍ਹ ਚੋਣਾਂ ਦੇ ਵਿੱਚ ਘਪਲਾ ਹੈ, ਜੇ ਚੰਡੀਗੜ੍ਹ ਦੇ ਵਿੱਚ ਉਹ ਹਾਰ ਬਰਦਾਸ਼ਤ ਨਹੀਂ ਕਰ ਸਕਦੇ ਤਾਂ ਰਾਜ ਦੇ ਵਿੱਚ ਕਿਵੇਂ, ਉਹ ਦੇਸ਼ ਦੇ ਵਿੱਚ ਕਿਵੇਂ ਹਾਰ ਬਰਦਾਸ਼ਤ ਕਰਨਗੇ? ਕੋਈ ਨਾ ਕੋਈ ਚਾਲ ਚੱਲਣਗੇ ਜੀ। ਤੇ ਦੂਜੇ ਪਾਸੇ ਝਾਕੀਆਂ ਨੂੰ ਲੈ ਕੇ ਹੋ ਗਿਆ, ਕਿਸਾਨਾਂ ਦੇ ਮੁੱਦੇ ਹੋ ਗਿਆ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਈ ਮੁੱਦੇ ਚੁੱਕੇ ਨੇ ਜੀ।
ਦੇਖੋ, ਇਹ ਸ਼ੁਰੂਆਤ ਹੋਈ ਸੀ ਕਰਨਾਟਕਾ ਤੋਂ। ਕਰਨਾਟਕ ਸਰਕਾਰ ਨੇ ਕਿਹਾ ਕਿ ਅਸੀਂ ਕੇਂਦਰ ਦੀ ਸਰਕਾਰ ਐਲਾਨੇ ਹੋਏ ਫੰਡ, ਜੋ ਸਾਡਾ ਕੋਈ ਖੈਰਾਤ ਨਹੀਂ, ਸਾਡਾ ਹੱਕ ਹੈਗਾ, ਇਹ ਲੋਕ ਉਹ ਨਹੀਂ ਦੇ ਰਹੇ। ਉਹਨਾਂ ਦੇ ਨਾਲ ਤਾਮਿਲਨਾਡੂ ਤੇ ਕੇਰਲਾ ਆ ਗਿਆ। ਜਦੋਂ ਇੰਡੀਆ ਗੱਠਜੋੜ ਦਾ ਹਿੱਸਾ ਪੰਜਾਬ ਤੇ ਹਰਿਆਣਾ ਵੀ ਹੈ, ਤਾਂ ਪੰਜਾਬ ਤੇ ਦਿੱਲੀ ਵੀ ਹੈ, ਉਹਨਾਂ ਨੇ ਵੀ ਜਾਣਾ ਸੀ। ਅੱਜ ਕਹਿੰਦੇ ਕਈ ਮੁੱਖ ਮੰਤਰੀ ਹੋਰ ਵੀ ਆਏ ਨੇ, ਉਹਦੇ ਵਿੱਚ Bhagwant Mann, ਅਰਵਿੰਦ ਕੇਜਰੀਵਾਲ, ਸਾਰਿਆਂ ਨੇ ਆਪੋ ਆਪਣੇ ਉੱਥੇ ਪ੍ਰੋਗਰਾਮ ਰੱਖੇ ਨੇ। ਤੇ ਮੁੱਖ ਮੰਤਰੀ ਨੇ ਵੀ ਕਹਿਤਾ ਕਿ ਕਿਵੇਂ ਲੋਕਤੰਤਰ ਨੂੰ ਡੰਡਾ ਤੰਤਰ ਬਣਾਇਆ ਜਾ ਰਿਹਾ ਹੈ। 36 ਵੋਟਾਂ ਨਹੀਂ ਇਹਨਾਂ ਤੋਂ ਸਹੀ ਪੈ ਸਕੀਆਂ ਤੇ ਲੋਕ ਸਭਾ ਕਿਵੇਂ ਕਰਨਗੇ? ਜੰਤਰ ਮੰਤਰ ਦੇ ਉੱਤੇ ਇਹ ਲੋਕ ਬੈਠੇ ਨੇ। ਪਰ ਇਹ ਗੱਲ ਬੜੀ ਜ਼ਰੂਰੀ ਹੈ ਕਿ ਕੇਂਦਰ ਸਰਕਾਰ ਕਿਉਂ ਜਿਹੜੀ ਚੀਜ਼ ਦੇ ਵਿੱਚ ਰਾਜਾਂ ਦੇ ਹੱਕ ਆ ਉਹ ਰਾਜਾਂ ਨੂੰ ਕਿਉਂ ਨਹੀਂ ਦਿੱਤੇ ਜਾਂਦੇ? ਇਹ ਮਾਮਲੇ ਕਾਫੀ ਉਠਾਏ ਜਾ ਰਹੇ ਨੇ। ਬਣਦਾ ਵੀ ਹੈ ਕਿ ਜਦੋਂ ਤੁਸੀਂ ਰਾਜਾਂ ਤੋਂ ਜੀਐਸਟੀ ਇਕੱਠਾ ਕਰਕੇ ਲੈ ਗਏ, ਉਹਦਾ ਹਿੱਸਾ ਰਾਜਾਂ ਦਾ ਕਿਉਂ ਨਾ ਦਿਓ? ਤੇ ਰਾਜ ਕਿੱਥੋਂ ਤਰੱਕੀਆਂ ਕਰਨਗੇ, ਕਿੱਥੋਂ ਕੰਮ ਕਰਨਗੇ? ਔਰ ਜਿਹੜੇ ਰਾਜਾਂ ਦਾ ਮਾਲੀਆ ਘੱਟ ਆਉਂਦਾ, ਵੱਧ ਪੈਸੇ ਤੁਸੀਂ ਉਹਨਾਂ ਨੂੰ ਦੇਈ ਜਾਂਦੇ ਹੋ। ਸਵਾਲ ਇਹ ਵੀ ਉੱਠੇ ਫਿਰਦੇ ਆ। ਮੇਰਾ ਖਿਆਲ ਸਾਰਿਆਂ ਨੂੰ ਇਕੱਠੇ ਹੋ ਕੇ ਪ੍ਰਧਾਨ ਮੰਤਰੀ ਨਾਲ ਇਹ ਗੱਲਬਾਤ ਕਰਨੀ ਚਾਹੀਦੀ ਹੈ ਕਿ ਰਾਜ ਰੱਬ ਆਸਰੇ ਛੱਡਣੇ ਆ। ਹੁਣ ਤਾਂ ਇੱਥੇ ਕਈਆਂ ਨੇ ਇਹ ਮੁੱਦਾ ਉਠਾਤਾ ਸੀ ਕਿ ਜੇ ਤੁਸੀਂ ਸਾਨੂੰ ਸਾਡੇ ਫੰਡ ਹੀ ਨਹੀਂ ਵਾਪਸ ਕਰਨੇ, ਸਾਡਾ ਦੇਸ਼ ਹੀ ਵੱਖਰਾ ਬਣਾ ਦਿਓ।
ਪਹਿਲਾਂ ਵੀ ਤਾਂ ਅਲੱਗ-ਅਲੱਗ ਦੇਸ਼ ਬਣੇ ਆ, ਤੇ ਘੱਟੋ ਘੱਟ ਜੇ ਸਾਨੂੰ ਪਤਾ ਕਿ ਅਸੀਂ ਆਪ ਦਾ ਆਪ ਹੀ ਸਿਰ ਗੁੰਦਣਾ ਹੈ ਤੇ ਆਪ ਹੀ ਆਪ ਦਾ ਸਰਮਾਇਆ ਇਕੱਠਾ ਕਰਨਾ, ਫਿਰ ਅਸੀਂ ਉਸ ਤਰੀਕੇ ਨਾਲ ਕੰਮ ਚਲਾ ਲਾਂਗੇ। ਇੱਕ ਚੀਜ਼ਾਂ ਜੰਤਰ ਮੰਤਰ ਦੇ ਉੱਤੇ ਜਿਹੜੀਆਂ ਵਿਰੋਧੀ ਪਾਰਟੀਆਂ ਦੇ ਮੁੱਖ ਮੰਤਰੀ ਬੈਠੇ ਆ, ਉਹਨਾਂ ਨੇ ਚੱਕੀਆਂ ਨੇ।
ਜੀ। ਸੋ ਢਿੱਲੋਂ ਸਾਹਿਬ, ਕੰਡਕਟਰਾਂ ਦੀ ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨਾਲ ਮੀਟਿੰਗ ਸੀ, ਹਾਲਾਂਕਿ ਕੋਈ ਅਪਡੇਟ ਤਾਂ ਨਹੀਂ ਆਈ, ਪਰ ਕੰਡਕਟਰਾਂ ਵੱਲੋਂ ਕਿਹਾ ਗਿਆ ਕਿ ਜੇਕਰ ਹੱਲ ਨਹੀਂ ਨਿਕਲਦਾ ਅਸੀਂ 13 ਫਰਵਰੀ ਵਾਲੇ ਦਿਨ ਵੱਡਾ ਸੰਘਰਸ਼ ਕਰਾਂਗੇ ਜੀ।
13, 14, 15 3 ਦਿਨ ਦਾ ਉਹਨਾਂ ਦਾ।
ਜੀ।
ਉਹਨਾਂ ਨੇ ਕਿਹਾ ਕਿ 400 ਬੱਸਾਂ ਕੰਡਮ ਹੋ ਗਈਆਂ, 1.5 ਕਰੋੜ ਰੁਪਏ ਦਾ ਰੋਜ਼ ਚੂਨਾ ਲੱਗਦਾ। ਸ਼ਮਸ਼ੇਰ ਸਿੰਘ ਢਿੱਲੋਂ ਉਹਨਾਂ ਦੇ ਜਨਰਲ ਸੈਕਟਰੀ ਨੇ, ਉਹ ਕਹਿੰਦੇ 20 ਸਾਲਾਂ ਦੇ ਵਿੱਚ ਪੱਕੀ ਭਰਤੀ ਨਹੀਂ ਹੋਈ, ਕੱਚੇ ਮੁਲਾਜ਼ਮਾਂ ਦੇ ਸਿਰ ਤੇ ਚਲਾਇਆ ਜਾ ਰਿਹਾ ਹੈ। ਜੇ ਮੁਫਤ ਦੀਆਂ ਸਹੂਲਤਾਂ ਦੇਣੀਆਂ ਨੇ, 10,000 ਬੱਸ ਚਾਹੀਦੀ ਹੈ ਪੰਜਾਬ 'ਚ ਤੇ ਹੈ ਕਿੰਨੀ ਹੈ?
ਜੀ,
ਕਿਤੇ ਘੱਟ ਹੈ। 400 ਬੱਸਾਂ ਕੰਡਮ ਹੋ ਚੁੱਕੀਆਂ ਨੇ, ਉਹਨਾਂ ਨੂੰ ਕੰਡਮ ਦਾ ਐਲਾਨ ਕੀਤਾ ਜਾ ਚੁੱਕਿਆ, ਉਹ ਸੜਕਾਂ ਤੇ ਆ ਨਹੀਂ ਸਕਦੀਆਂ। ਤੇ ਜੇ ਕੰਡਮ ਬੱਸਾਂ ਅਸੀਂ ਸੜਕ ਤੇ ਲੈ ਕੇ ਆਉਂਦੇ ਆ, ਉਹਦੇ ਨਾਲ ਹਾਦਸਾ ਵਾਪਰਦਾ ਹੈ ਤੇ 10 ਸਾਲ ਦੀ ਕੈਦ ਦਾ ਫਾਹਾ ਪੈਂਦਾ ਹੈ ਡਰਾਈਵਰ ਦੇ ਗਲ 'ਚ। ਉਹਨਾਂ ਨੇ ਤਾਂ 52 ਸਵਾਰੀਆਂ ਕਰਤੀਆਂ ਸੀ, ਪਰ ਲੋਕਾਂ ਨੇ ਤਕਲੀਫਾਂ ਨੂੰ ਦੇਖਦੇ ਹੋਏ ਉਹਨਾਂ ਨੇ ਆਪਣਾ ਇਹ ਫੈਸਲਾ ਵਾਪਸ ਲੈ ਲਿਆ ਤੇ ਹੁਣ ਤੁਸੀਂ 52 ਤੋਂ ਵੱਧ ਵੀ ਕਿਸੇ ਬੱਸ ਦੇ ਵਿੱਚ ਚੜ੍ਹ ਸਕਦੇ ਹੋ। ਪਰ ਜਦੋਂ 52 ਸੀਟਾਂ ਵਾਲੀ ਬੱਸ ਦੇ ਵਿੱਚ 100 ਤੋਂ ਵੱਧ ਬੰਦੇ ਬੈਠਣਗੇ, ਉਹਦੇ ਹਾਦਸੇ ਦਾ ਖਤਰਾ ਤਾਂ ਫਿਰ ਬਣਿਆ ਹੀ ਰਹਿੰਦਾ ਨਾ, ਜਿਹੜਾ ਕਿ ਬਹੁਤ ਖਤਰਨਾਕ ਮੰਨਿਆ ਜਾ ਸਕਦਾ ਹੈ। ਇਹਦਾ ਸੂਬਾ ਸਰਕਾਰਾਂ ਨੂੰ, ਕੇਂਦਰ ਦੀ ਸਰਕਾਰ ਨੂੰ ਵੀ ਇਹੋ ਜਿਹੇ ਕਾਨੂੰਨਾਂ ਦੇ ਉੱਤੇ ਮੁੜ ਵਿਚਾਰ ਕਰਨਾ ਚਾਹੀਦਾ ਹੈ। ਦੂਜਾ ਪੱਖ ਵੀ ਦੇਖੋ, ਇਹ ਮੁਲਕ ਕੋਈ ਬਹੁਤ ਵਿਕਸਿਤ ਮੁਲਕ ਨਹੀਂ, ਵਿਕਾਸਸ਼ੀਲ ਮੁਲਕ ਹੈ ਜੀ।
ਜੀ। ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਬਹੁਤ ਮਿਹਰਬਾਨੀ ਜੀ।
ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।